ਬਸ ਚੰਦ
ਸਾਡੀ ਤਾਂ ਇਹੀ ਚੇਤਾਵਨੀ ਹੈ, we have zero tolerance. ਔਰ ਅਗਰ ਤੁਸੀਂ ਇਹ ਸੋਚਦੇ ਹੋ ਸਾਰੇ ਕਿ ਤੁਸੀਂ ਡਰਾ ਕੇ ਧਮਕਾ ਕੇ ਲੋਕਾਂ ਕੋਲੋਂ ਪੈਸੇ ਵਸੂਲ ਕਰ ਸਕਦੇ ਹੋ, ਤਾਂ will not allow this. Infamous gangster ਹੈ ਸਿੰਮਾ ਬਹਿਬਲ, ਉਹ ਵਾਂਟਡ ਵੀ ਹੈ ਪੁਲਿਸ ਨੂੰ, ਜਿਹਦੇ ਪੁਰਾਣੇ ਛੱਬੀ ਪਰਚੇ ਨੇ, ਤੇ ਉਹਦੇ ਜਿਹੜੇ ਗੁਰਗੇ ਸੀ ਉਹਨਾਂ ਦੇ ਮਗਰ ਅਸੀਂ ਅ, ਇੱਕ ਆਪਰੇਸ਼ਨ ਅਸੀਂ ਕਰਦੇ ਸੀ। ਲੋਕਾਂ ਦੇ ਪੈਸੇ ਉਹਨਾਂ ਕੋਲੋਂ ਰੰਗ ਰੰਗਦਾਰੀ ਮੰਗਦੇ ਸੀ ਔਰ ਲੋਕਾਂ ਦੇ ਅ, ਮਨ 'ਚ ਇੱਕ ਇਹ ਜਿਹਨੂੰ ਕਹਿੰਦੇ ਇੱਕ ਡਰਾਵਾ ਪੈਦਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਇਹਨਾਂ ਦੇ ਨਾਮ ਹੈਗੇ, ਇੱਕ ਬੰਦੇ ਦਾ ਨਾਮ ਹੈਗਾ ਹਰਮਨਦੀਪ ਰੂਸਾ, ਇਹ ਇਧਰ ਰੋਮਾਣਾ ਅਲਬੇਲ ਸਿੰਘ ਪਿੰਡ, ਅ, ਇਹ ਇਧਰ ਬਹਿਬਲ ਕਲਾਂ ਦਾ ਨਿਵਾਸੀ ਹੈ, ਔਰ ਇੱਕ ਹੋਰ ਹੈ ਸੁਖਜੀਤ ਸੁਖ, ਇਹ ਰੋਮਾਣਾ ਅਲਬੇਲ ਸਿੰਘ ਦਾ ਹੈਗਾ ਅ, ਵਸਨੀਕ। ਔਰ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਟੋਟਲ ਇਹਨਾਂ ਨੇ ਤਿੰਨ ਫਾਇਰ ਕੀਤੇ। ਸੋ ਦਾ ਪੁਲਿਸ ਪਾਰਟੀ ਉਹਨਾਂ ਨੇ ਰਿਟੈਲੀਏਟ ਕਰਦੇ ਹੋਏ ਇਹਨਾਂ ਦੀ ਗੱਡੀ ਜਿਹੜੀ ਹੈਗੀ ਉਹ ਰੋਕੀ ਗਈ, ਔਰ ਜਦੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹ ਜਿਹੜੇ ਦੋਨੋਂ ਅਕਿਊਜ਼ਡ ਸੀ, ਇਹਨਾਂ ਦੇ ਪੈਰ ਤੇ ਗੋਲੀ ਵੱਜੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot police ਨੂੰ ਲਗਭਗ ਛੱਬੀ ਕੇਸਾਂ ਦੇ ਵਿੱਚ ਲੋੜੀਂਦੇ ਗੈਂਗਸਟਰ ਸਿੰਮਾ ਬਹਿਬਲ ਦੇ ਦੋ ਸਾਥੀ ਅੱਧੀ ਰਾਤ ਨੂੰ ਪੁਲਿਸ ਨੇ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਇਹ ਮੁਕਾਬਲਾ ਬਾਬਾ ਕਾਲਾ ਮਹਿਰ ਦੀ ਸਮਾਧ ਦੇ ਨਜ਼ਦੀਕ ਸੀਆਈਏ ਸਟਾਫ ਜੈਤੋ ਤੇ ਸੀਆਈਏ ਸਟਾਫ Faridkot ਦੀਆਂ ਟੀਮਾਂ ਵਿਚਕਾਰ ਹੋਇਆ। ਪੁਲਿਸ ਨੇ ਇਹਨਾਂ ਦੋਨਾਂ ਨੂੰ ਜ਼ਖਮੀ ਹੋਣ ਮਗਰੋਂ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ ਤੇ ਇਹਨਾਂ ਕੋਲੋਂ ਅਸਲਾ ਬਰਾਮਦ ਹੋਇਆ ਹੈ। ਅੱਧੀ ਰਾਤ ਨੂੰ ਮੌਕੇ ਤੇ ਪਹੁੰਚੇ Faridkot ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਇਹ ਇਲਾਕੇ ਦੇ ਵਿੱਚ ਐਕਸਟੋਰਸ਼ਨ ਮਨੀ, ਰੰਗਦਾਰੀ ਤੇ ਲੋਕਾਂ ਨੂੰ ਡਰਾ ਕੇ ਪੈਸੇ ਲੈਣ ਦਾ ਕੰਮ ਕਰਦੇ ਸੀ। ਇਸ ਤੋਂ ਇਲਾਵਾ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਆ। ਉਹਨਾਂ ਦੱਸਿਆ ਕਿ ਇੱਕ ਨੌਜਵਾਨ ਪਹਿਲਾਂ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਮਿਲੀ ਸੂਚਨਾ ਦੇ ਆਧਾਰ ਤੇ ਪੁਲਿਸ ਇਸ ਇਲਾਕੇ ਦੇ ਵਿੱਚ ਸਰਗਰਮ ਸੀ ਤੇ ਇੱਕ ਫਾਰਚੂਨਰ ਗੱਡੀ ਆਉਂਦੀ ਰਾਤ ਨੂੰ ਦਿਖਾਈ ਦਿੱਤੀ। ਪੁਲਿਸ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਦੀ ਗੱਡੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਭਾਵੇਂ ਕੋਈ ਪੁਲਿਸ ਮੁਲਾਜ਼ਮ ਤਾਂ ਜ਼ਖਮੀ ਨਹੀਂ ਹੋਇਆ, ਪਰ ਸਰਕਾਰੀ ਗੱਡੀ ਤੇ ਗੋਲੀਆਂ ਲੱਗੀਆਂ। ਉਹਨਾਂ ਦੱਸਿਆ ਕਿ ਜਵਾਬੀ ਫਾਇਰਿੰਗ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋਏ, ਜਿਨ੍ਹਾਂ ਦੀ ਪਹਿਚਾਣ ਰੋਮਾਣਾ ਅਲਬੇਲ ਸਿੰਘ ਪਿੰਡ ਦੇ ਸੁਖਜੀਤ ਸਿੰਘ ਸੁੱਖਾ ਰੋਮਾਣਾ ਤੇ ਹਰਮਨਦੀਪ ਸਿੰਘ ਰੂਸ਼ਾ ਵਾਸੀ ਬਹਿਬਲ ਕਲਾਂ ਵਜੋਂ ਹੋਈ ਹੈ। ਇਹਨਾਂ ਕੋਲੋਂ ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਤੇ ਇੱਕ ਬੱਤੀ ਬੋਰ ਤੇ ਛੇ ਕਾਰਤੂਸ ਵੀ ਬਰਾਮਦ ਹੋਏ ਆ।
ਅ, ਜੀ, ਸਾਡੇ ਕੋਲ ਇੱਕ ਸੋਰਸ ਬੇਸਡ ਇਨਫੋਰਮੇਸ਼ਨ ਸੀ ਔਰ ਅਸੀਂ ਉੱਤੇ ਕੰਮ ਕਰ ਰਹੇ ਸੀ, ਔਰ ਅ, ਜਿਹੜਾ ਇੱਥੇ ਅ, Faridkot ਦਾ ਇੱਕ ਇਨਫੇਮਸ ਗੈਂਗਸਟਰ ਹੈ ਸਿੰਮਾ ਬਹਿਬਲ, ਉਹ ਵਾਂਟਡ ਵੀ ਹੈ ਪੁਲਿਸ ਨੂੰ, ਜਿਹਦੇ ਪੁਰਾਣੇ ਛੱਬੀ ਪਰਚੇ ਨੇ, ਤੇ ਉਹਦੇ ਜਿਹੜੇ ਗੁਰਗੇ ਸੀ ਉਹਨਾਂ ਦੇ ਮਗਰ ਅਸੀਂ ਅ, ਇੱਕ ਆਪਰੇਸ਼ਨ ਅਸੀਂ ਕਰਦੇ ਸੀ। ਸੋ ਉਹਦੀ ਲੜੀ ਦੇ ਤਹਿਤ ਹੀ ਕੱਲ੍ਹ ਵੀ ਇੱਕ ਅਰੈਸਟ ਹੋਈ ਸੀ ਔਰ ਉਸੀ ਇਨਫੋਰਮੇਸ਼ਨ ਦੇ ਬੇਸਿਸ ਤੇ ਅੱਜ ਸਾਡੀ ਸੀ ਆਈ ਏ ਦੀ ਜੈਤੋ ਟੀਮ ਇਹਨੂੰ ਫੋਲੋ ਕਰਦੀ ਹੋਈ ਆ ਰਹੀ ਸੀ ਤੇ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਇਹ ਗੱਡੀ 'ਚ ਇਹਨਾਂ ਦੀ ਮੂਵਮੈਂਟ ਇੱਥੇ ਅ, Faridkot ਕੋਟਕਪੂਰੇ ਦੇ ਇਲਾਕੇ 'ਚ ਹੈਗੀ। ਸੋ ਉਹਦੀ ਲੜੀ ਦੇ ਤਹਿਤ ਹੀ ਜਦੋਂ ਇਹ ਇੱਥੇ ਪਹੁੰਚੇ ਤੇ ਫਿਰ ਸੀ ਆਈ ਏ ਦੀ ਟੀਮ ਔਰ ਨੇ ਇਹਨਾਂ ਦੀ ਗੱਡੀ ਦੇਖੀ ਔਰ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਟੋਟਲ ਇਹਨਾਂ ਨੇ ਤਿੰਨ ਫਾਇਰ ਕੀਤੇ। ਸੋ ਦਾ ਪੁਲਿਸ ਪਾਰਟੀ ਉਹਨਾਂ ਨੇ ਰਿਟੈਲੀਏਟ ਕਰਦੇ ਹੋਏ ਇਹਨਾਂ ਦੀ ਗੱਡੀ ਜਿਹੜੀ ਹੈਗੀ ਉਹ ਰੋਕੀ ਗਈ ਔਰ ਜਦੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹ ਜਿਹੜੇ ਦੋਨੋਂ ਅਕਿਊਜ਼ਡ ਸੀ, ਇਹਨਾਂ ਦੇ ਪੈਰ ਤੇ ਗੋਲੀ ਵੱਜੀ ਹੈ। ਇਹਨਾਂ ਦੇ ਨਾਮ ਹੈਗੇ, ਇੱਕ ਬੰਦੇ ਦਾ ਨਾਮ ਹੈਗਾ ਹਰਮਨਦੀਪ ਰੂਸਾ, ਇਹ ਇੱਧਰ ਰੋਮਾਣਾ ਅਲਬੇਲ ਸਿੰਘ ਪਿੰਡ, ਅ, ਇਹ ਇਧਰ ਬਹਿਬਲ ਕਲਾਂ ਦਾ ਨਿਵਾਸੀ ਹੈ, ਔਰ ਇੱਕ ਹੋਰ ਹੈ ਸੁਖਜੀਤ ਸੁਖ, ਇਹ ਰੋਮਾਣਾ ਅਲਬੇਲ ਸਿੰਘ ਦਾ ਹੈਗਾ ਅ, ਵਸਨੀਕ। ਸੋ ਇਹਨਾਂ ਵਿੱਚੋਂ ਜਿਹੜਾ ਸੁਖਜੀਤ ਸੁਖ ਹੈ ਉਹ ਤੇ ਪੁਰਾਣਾ ਵੀ ਇੱਕ ਪਰਚਾ ਹੈ ਔਰ ਇਹ ਜਿਹੜਾ ਹੈਗਾ ਦੂਜਾ ਬੰਦਾ ਹੈ, ਇਹ ਵੀ ਇੱਕ ਅ, ਅ, ਸੈਪਟੈਂਬਰ ਮਹੀਨੇ 'ਚ ਇੱਥੇ ਅ, ਅ, ਬਾਜਾਖਾਨਾ 'ਚ ਇੱਕ ਪਰਚਾ ਰਜਿਸਟਰ ਹੋਇਆ ਸੀ ਔਰ ਉਹਦੇ 'ਚ ਦੋਨੋਂ ਅਕਿਊਜ਼ਡ ਵਾਂਟਡ ਸੀ ਔਰ ਉਹ ਵੀ ਇੱਕ ਆਰਗੇਨਾਈਜ਼ਡ Crime ਦਾ ਪਰਚਾ ਸੀ।
ਮੈਡਮ, ਫਾਰਚੂਨਰ ਗੱਡੀ ਜਿਸ ਤੇ ਸਵਾਰ ਹੋ ਕੇ ਆਏ ਸੀ, ਗੱਡੀ ਇਹਨਾਂ ਦੀ ਹੈ ਜਾਂ ਗੱਡੀ ਵੀ ਕਿਸੇ ਤੋਂ ਸਨੈਚ ਵਗੈਰਾ ਕੀਤੀ?
ਜੀ, it is too early to say, but yes, ਜਿੱਦਾਂ ਇਹਨਾਂ ਨੇ ਇਹ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਪਾਰਟੀ ਤੇ ਵੀ ਇਹਨਾਂ ਨੇ ਅਟੈਕ ਕੀਤਾ। So all of these things will be verified. ਔਰ ਜਿ- ਜਿਸ ਤਰ੍ਹਾਂ ਸਾਨੂੰ ਲੱਗਦਾ ਹੈ ਕਿ ਇਹਨਾਂ ਦੀ ਕਾਫੀ ਪਹਿਲਾਂ ਇੱਕ ਇਲਾਕੇ 'ਚੋਂ ਵੀ ਕਾਫੀ ਸ਼ਿਕਾਇਤ ਸੀ ਕਿ ਇਹ ਇੱਥੇ ਥ੍ਰੈਟ ਔਰ ਐਕਸਟੋਰਸ਼ਨ ਕਰਦੇ ਸੀ ਤੇ ਲੋਕਾਂ ਦੇ ਪੈਸੇ ਉਹਨਾਂ ਕੋਲੋਂ ਰੰਗ ਰੰਗਦਾਰੀ ਮੰਗਦੇ ਸੀ ਔਰ ਲੋਕਾਂ ਦੇ ਅ, ਮਨ 'ਚ ਇੱਕ ਇਹ ਜਿਹਨੂੰ ਕਹਿੰਦੇ ਇੱਕ ਡਰਾਵਾ ਪੈਦਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਸੋ ਉਸ ਚੀਜ਼ ਨੂੰ ਅਸੀਂ ਅੱਜ ਪੂਰੀ ਤਰ੍ਹਾਂ ਸੇ ਇਹਦੇ ਵਿੱਚ ਅਸੀਂ ਨੱਥ ਪਾਇਆ ਹੈ ਔਰ ਸਾਡਾ ਇੱਕ ਬਹੁਤ ਸਟਰੋਂਗ ਮੈਸੇਜ ਹੈ ਕਿ we will have completely zero tolerance against crime, ਔਰ ਕੋਈ ਵੀ ਬੰਦਾ ਅਗਰ ਇਲਾਕੇ 'ਚ ਪੀਸ ਨੂੰ ਖਰਾਬ ਕਰਦਾ ਹੈ ਜਾਂ ਕਾਨੂੰਨ ਦੇ ਅਗੇਂਸਟ ਜਾਂਦਾ ਹੈ ਤਾਂ we will take very strict action against everyone.
Madam, ਜਿਸ ਤਰ੍ਹਾਂ ਤਿੰਨ ਫਾਇਰ ਦੱਸ ਰਹੇ ਕਿ ਤਿੰਨ ਫਾਇਰ ਉਹਨਾਂ ਨੇ ਪੁਲਿਸ ਦੀ ਗੱਡੀ ਤੇ ਕੀਤੇ, ਕੋਈ ਅਹ, ਆਪਣੇ ਪੁਲਿਸ ਮੁਲਾਜ਼ਮ ਕੋਈ ਇੰਜਰਡ ਹੋਇਆ ਜਾਂ ਇਸ ਵਿੱਚ ਜਾਂ ਬਚਾ ਰਿਹਾ?
ਨਹੀਂ ਜੀ, ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ, ਪੁਲਿਸ ਦੀ ਗੱਡੀ ਅ, ਤੇ ਜ਼ਰੂਰ ਡੈਮੇਜ ਹੋਇਆ ਹੈ ਔਰ ਜਦੋਂ ਇਹਨਾਂ ਤੇ ਫਾਇਰ ਵੱਜੇ ਤਾਂ ਇਹਨਾਂ ਨੂੰ ਅਸੀਂ ਹਸਪੀਟਲ ਰਸ਼ ਕੀਤਾ। ਜੀ, ਸਾਡੀ ਤਾਂ ਇਹੀ ਚੇਤਾਵਨੀ ਹੈ, we have zero tolerance, ਔਰ ਅਗਰ ਤੁਸੀਂ ਇਹ ਸੋਚਦੇ ਹੋ ਸਾਰੇ ਕਿ ਤੁਸੀਂ ਡਰਾ ਕੇ ਧਮਕਾ ਕੇ ਲੋਕਾਂ ਕੋਲੋਂ ਪੈਸੇ ਵਸੂਲ ਕਰ ਸਕਦੇ ਹੋ ਤਾਂ we'll not allow this. We'll take the strictest possible action against all of you. ਔਰ ਅਸੀਂ ਪਹਿਲਾਂ ਵੀ ਲਿਆ ਹੈ ਔਰ ਹੁਣ ਅਸੀਂ ਹੋਰ ਲਵਾਂਗੇ ਔਰ ਤੁਹਾਡੇ ਜਿੰਨੇ ਵੀ ਇੱਥੇ ਗੁਰਗੇ ਨੇ ਅਸੀਂ ਸਾਰਿਆਂ ਨੂੰ ਫੜ ਕੇ ਅੰਦਰ ਦੇਵਾਂਗੇ। ਸਾਡੀ ਤਾਂ ਇਹੀ ਚੇਤਾਵਨੀ।